ਅੱਜ ਕੱਲ੍ਹ ਪੰਜਾਬ ਵਿੱਚ ਜਿਹੜੇ ਹਾਲਾਤ ਬਹੁਤ ਹੀ ਮਾੜੇ ਬਣੇ ਹੋਏ ਨੇ, ਜਾਂ ਜੋ ਬਣੇ ਹੋਏ ਨੇ, ਆਪਾਂ ਇਹ ਕਹਿ ਲਈਏ, ਮਾੜਾ ਸ਼ਬਦ ਨਾ ਵੀ ਬੋਲੀਏ, ਤਾਂ ਇਹੀ ਜਾਪਦਾ ਕਿ ਪੰਜਾਬ 'ਚ ਅਸਲੀ ਸੱਭਿਆਚਾਰ, ਪੰਜਾਬੀਅਤ ਅਤੇ ਪੰਜਾਬ ਦੀ ਅਸਲ ਪਹਿਚਾਣ ਖਤਰੇ ਵਿੱਚ ਹੈ। ਇਹ ਗੱਲ ਸੋਚਣ ਦੀ ਔਰ ਵਿਚਾਰਨ ਦੀ ਹੈ। ਅੱਜ ਕੱਲ੍ਹ ਪੰਜਾਬ ਦੇ ਜੋ ਹਾਲਾਤ ਬਣੇ ਨੇ, ਚਾਹੇ ਉਹ ਪੋਲੀਟੀਕਲ ਲੈਵਲ ਤੇ ਹੋਣ, ਚਾਹੇ ਵਧ ਰਿਹਾ ਪ੍ਰਵਾਸ ਦੀ ਗੱਲ ਹੋਵੇ, ਨੌਜਵਾਨ ਵਿਦੇਸ਼ ਜਾਣ ਦੀ ਗੱਲ, ਜੇ ਅਸੀਂ ਕਰੀਏ ਬੇਰੁਜ਼ਗਾਰੀ ਦੀ ਗੱਲ, ਕਿਸੇ ਵੀ ਮਸਲੇ ਨੂੰ ਲੈ ਲਓ, ਪੰਜਾਬ ਦੇ ਹਾਲਾਤ ਦੇਖ ਕੇ ਇਹੀ ਲੱਗਦਾ ਕਿ ਪੰਜਾਬ ਦਾ ਅਸਲੀ ਸੱਭਿਆਚਾਰ, ਪੰਜਾਬੀਅਤ ਅਤੇ ਪੰਜਾਬ ਦੀ ਅਸਲ ਪਹਿਚਾਣ ਖਤਰੇ ਵਿੱਚ ਹੈ। ਪੰਜਾਬ ਨੇ ਆਜ਼ਾਦੀ ਤੋਂ ਪਹਿਲਾਂ ਅਤੇ ਆਜ਼ਾਦੀ ਤੋਂ ਬਾਅਦ ਕਈ ਦਹਾਕਿਆਂ ਤੱਕ ਕਈ ਰੂਪਾਂ ਵਿੱਚ ਸੰਤਾਪ ਝੱਲਿਆ। ਫਿਰ ਵੀ ਪੰਜਾਬੀ ਸੂਬਾ ਹਜੇ ਤੱਕ ਆਪਣੀ ਹੋਂਦ ਬਚਾਉਣ ਵਿੱਚ ਕਾਮਯਾਬ ਰਿਹਾ। ਤਾਂ ਸ਼ਾਇਦ ਇਸ ਪਿੱਛੇ ਪੰਜਾਬੀਆਂ ਦੀ ਦਲੇਰੀ, ਸੁਹਿਰਦਾ ਅਤੇ ਭਾਈਚਾਰਕ ਸਾਂਝ ਹੀ ਮੁੱਖ ਕਾਰਨ ਮੰਨੀਏ, ਕਿਉਂਕਿ ਪੰਜਾਬ ਦੀ ਭਾਈਚਾਰਕ ਸਾਂਝ, ਸੁਹਿਰਦਾ ਅਤੇ ਪੰਜਾਬੀਆਂ ਦਾ ਦਲੇਰਪੁਣਾ ਅਕਸਰ ਅਕਸਰ ਜਾਣਿਆ ਜਾਂਦਾ ਹੈ। ਦੋਸਤੋ, ਅਜੋਕੇ ਮਾਹੌਲ ਵਿੱਚ ਲੱਚਰ ਗੀਤਕਾਰੀ ਅਤੇ ਗਾਇਕੀ, ਭ੍ਰਿਸ਼ਟ ਸਰਕਾਰਾਂ, ਮੈਂ ਕਿਸੇ ਇੱਕ ਸਰਕਾਰ ਨੂੰ ਬਲੇਮ ਨਹੀਂ ਕਰ ਰਿਹਾ, ਕਥਿਤ ਤੌਰ ਤੇ ਮੈਂ ਇਹ ਸ਼ਬਦ ਵਰਤ ਰਿਹਾ ਕਿ ਭ੍ਰਿਸ਼ਟ ਸਰਕਾਰਾਂ, ਨਸ਼ਿਆਂ ਦਾ ਬੋਲਬਾਲਾ ਪੰਜਾਬ ਦੇ ਵਿੱਚ, ਅਖੌਤੀ ਪੱਛਮੀ ਸੱਭਿਆਚਾਰ ਤੇ ਡੇਰਾਵਾਦ ਪੰਜਾਬ ਦੀ ਨੌਜਵਾਨੀ ਪੀੜ੍ਹੀ ਨੂੰ ਘੁਣ ਵਾਂਗ ਲੱਗ ਗਈ ਹੈ, ਨਿਗਾਰ ਵੱਲ ਤੋਰ ਰਹੀ ਹੈ। ਪੰਜਾਬ ਵਿੱਚ ਦਿਨ ਦਿਹਾੜੇ ਕਤਲ ਹੋ ਰਹੇ ਨੇ, ਗੈਂਗਸਟਰਾਂ ਦੀਆਂ ਧਮਕੀਆਂ ਆ ਰਹੀਆਂ ਪੰਜਾਬ ਦੇ ਵਿੱਚ, ਹਰ ਰੋਜ਼ ਲੁੱਟਾਂ ਖੋਹਾਂ ਹੋ ਰਹੀਆਂ। ਕੱਲ੍ਹ ਇੱਕ ਮੈਂ ਨਿਊਜ਼ ਦੇਖ ਰਿਹਾ ਸੀ ਕਿ ਮੌਜੂਦਾ ਜੱਜ ਦੇ ਘਰੇ ਦੁਪਹਿਰ ਨੂੰ ਚੋਰੀ ਹੋ ਜਾਂਦੀ ਹੈ, ਲੁੱਟ ਹੋ ਜਾਂਦੀ ਹੈ। ਦੁਪਹਿਰ ਨੂੰ ਤਾਂ ਡਾਕਾ ਕਿਹਾ ਜਾ ਸਕਦਾ।
ਇਹ ਪੰਜਾਬ ਸੂਰਬੀਰਾਂ ਬਹਾਦਰਾਂ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ। ਇਹ ਉਹ ਪੰਜਾਬ ਜਿੱਥੋਂ ਲੁੱਟ ਕੇ ਜਾਂਦਿਆਂ ਨੂੰ ਉਹਨਾਂ ਦਾ ਸਮਾਨ ਖੋਹ ਕੇ ਆਮ ਲੋਕਾਂ ਦੇ ਵਿੱਚ ਵੰਡਿਆ ਜਾਂਦਾ ਸੀ। ਦਿਨ ਦਿਹਾੜੇ ਕਤਲ ਹੋ ਰਹੇ ਨੇ, ਗੈਂਗਬਾਜ਼ੀ ਹੋ ਰਹੀ ਹੈ, ਆਮ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਥ੍ਰੈਟ ਕਾਲਾਂ ਆ ਰਹੀਆਂ। ਇਹ ਹੋ ਕੀ ਰਿਹਾ ਪੰਜਾਬ ਨੂੰ? ਕਿਸ ਦੀ ਲੱਗੀ ਪੰਜਾਬ ਨੂੰ ਨਜ਼ਰ ਉਤਾਰੋ ਯਾਰੋ, ਚਾਰ ਮਿਰਚਾਂ ਇਹਦੇ ਤੋਂ ਤਾਂ ਵਾਰੋ। ਕਿਹੜੇ ਪੰਜਾਬ ਦੀ ਅਸੀਂ ਗੱਲ ਕਰਾਂਗੇ? ਇਹ ਸੂਰਬੀਰ ਬਹਾਦਰਾਂ ਦਾ ਪੰਜਾਬ ਸੀ। ਪੰਜਾਬ ਵਿੱਚ ਦਿਨ ਦਿਹਾੜੇ ਲੰਘਣਾ ਔਖਾ ਹੋਇਆ ਪਿਆ। ਪੰਜਾਬ ਦੇ ਪਾਣੀ ਮੁੱਕ ਰਹੇ, ਪੰਜਾਬ ਦੀ ਧਰਤੀ ਖਤਮ ਹੋ ਰਹੀ ਹੈ, ਪੰਜਾਬ ਦਾ ਜੰਗਲ ਖਤਮ ਹੋ ਰਿਹਾ, ਪੰਜਾਬ ਦਾ ਵਾਤਾਵਰਨ ਜਿਹੜਾ ਬੁਰਾ ਹਾਲ ਹੋ ਚੁੱਕਾ। ਨੌਜਵਾਨ ਮੁੰਡੇ ਕੁੜੀਆਂ ਨਸ਼ੇ ਦੀ ਗ੍ਰਿਫਤ ਵਿੱਚ ਆ ਕੇ ਆਪਣੀਆਂ ਜਵਾਨੀਆਂ ਰੋਲਣ ਲੱਗੇ ਨੇ। ਪੰਜਾਬ ਵਿੱਚ ਮੁੰਡਿਆਂ ਲਈ ਨਸ਼ਾ ਛੁਡਾਊ ਕੇਂਦਰ ਤਾਂ ਬਣੇ ਸੀ, ਹੁਣ ਕੁੜੀਆਂ ਲਈ ਵੀ ਖੁੱਲ੍ਹ ਗਏ ਨੇ। ਸਵਾਲ ਬੜੇ ਵੱਡੇ ਨੇ। ਬਚੇ ਖੁਚੇ ਨੌਜਵਾਨ ਵਿਦੇਸ਼ਾਂ ਨੂੰ ਉਡਾਰੀਆਂ ਮਾਰ ਰਹੇ ਨੇ। ਉਹ ਪੰਜਾਬ 'ਚ ਰਹਿਣਾ ਹੀ ਨਹੀਂ ਚਾਹੁੰਦੇ, ਇੱਥੋਂ ਦਾ ਮਾਹੌਲ ਹੀ ਨਹੀਂ ਪਸੰਦ ਕਰਦੇ। ਔਰ ਖਾਸ ਕਰਕੇ ਪੰਜਾਬ ਦਾ ਨੌਜਵਾਨ ਕਿੱਤਾ ਮੁਖੀ ਨਹੀਂ ਰਹਿ ਗਿਆ, ਕਿੱਤਾ ਕਰਨਾ ਤੇ ਭੁੱਲ ਹੀ ਗਿਆ। ਨੌਜਵਾਨੀ ਨੂੰ ਕਿੱਤਾ ਮੁਖੀ ਕਿਵੇਂ ਬਣਾਉਣਾ, ਇਹ ਕਿਸੇ ਨੇ ਕਦੀ ਵਿਚਾਰ ਹੀ ਨਹੀਂ ਕੀਤਾ ਯਾਰ। ਅਸੀਂ ਕਿੱਧਰ ਤੁਰੇ ਫਿਰਦੇ ਹਾਂ? ਵੋਟਾਂ ਆਉਂਦੀਆਂ, ਨਿੱਜੀ ਮਸਲਿਆਂ ਤੇ ਅਸੀਂ ਬਹਿ ਜਾਂਦੇ ਹਾਂ। ਸਾਡੇ ਲੀਡਰ ਇੱਕ ਦੂਜੇ ਤੇ ਨਿੱਜੀ ਦੁਸ਼ਮਣੀ ਕੱਢ ਕੇ ਚੁੱਕੜ ਸੁੱਟ ਕੇ ਚੱਲ ਜਾਂਦੇ, ਅਸੀਂ ਥੱਲੇ ਬੈਠੇ ਵਾਹ ਵਾਹ ਤਾੜੀਆਂ ਮਾਰ ਕੇ ਘਰਾਂ ਨੂੰ ਚੱਲ ਜਾਂਦੇ ਹਾਂ। ਨੌਜਵਾਨ ਉਡਾਰੀਆਂ ਮਾਰਨ ਲੱਗੇ ਨੇ, ਜਹਾਜ਼ ਭਰ ਭਰ ਕੇ ਵਿਦੇਸ਼ ਨੂੰ ਜਾ ਰਹੇ ਨੇ। ਹਰ ਰੋਜ਼ 200 ਤੋਂ ਵੱਧ ਸਟੂਡੈਂਟ ਪੰਜਾਬ ਦਾ ਜਿਹੜਾ ਬਾਹਰ ਜਾ ਰਿਹਾ, ਇਹ ਅੰਕੜੇ ਆ ਰਹੇ ਨੇ। ਉੱਥੋਂ ਰੋਜ਼ ਦੀਆਂ ਦੋ ਤੋਂ ਤਿੰਨ ਲਾਸ਼ਾਂ ਸਾਡੀਆਂ ਬਾਹਰੋਂ ਵਿਦੇਸ਼ਾਂ ਤੋਂ ਇੱਥੇ ਆ ਰਹੀਆਂ ਨੌਜਵਾਨਾਂ ਦੀਆਂ। ਰੋਜ਼ ਦੀਆਂ ਲੱਖਾਂ ਨੌਜਵਾਨ ਫਸੇ ਹੋਏ ਨੇ। ਹਰ ਰੋਜ਼ ਸੰਤ ਸੀਚੇਵਾਲ ਜੀ ਬੰਦੇ ਛੁਡਾ ਛੁਡਾ ਕੇ ਲਿਆਉਂਦੇ ਨੇ, ਲੜਕੀਆਂ ਨੂੰ ਛੁਡਾ ਛੁਡਾ ਕੇ ਲਿਆਉਂਦੇ ਨੇ। ਕੱਲ੍ਹ ਵੀ ਸੁਲਤਾਨਪੁਰ ਲੋਧੀ 'ਚ ਇੱਕ ਏਜੰਟ ਤੇ ਪਰਚਾ ਹੋਇਆ, ਜਿਹੜਾ ਨੌਜਵਾਨ ਕੁੜੀਆਂ ਨੂੰ ਦੁਬਈ ਜਾਂ ਅਰਬ ਦੀਆਂ ਕੰਟਰੀਆਂ 'ਚ ਜਾ ਕੇ ਵੇਚਦਾ ਸੀ। ਅਸੀਂ ਇਹੋ ਜਿਹੇ ਪੰਜਾਬ ਦੇ ਰਹਿਣ ਵਾਲੇ ਨਹੀਂ ਸੀ। ਇਹ ਸਾਡਾ ਪੰਜਾਬ ਨਹੀਂ, ਇਹ ਸਾਡਾ ਰੰਗਲਾ ਪੰਜਾਬ ਨਹੀਂ ਹੈ। ਇਸ ਪੰਜਾਬ ਤੇ ਦੁੱਖ ਹੁੰਦਾ ਸਾਨੂੰ।
ਸਵਾਲ ਇਹ ਪੈਦਾ ਹੁੰਦਾ ਕਿ ਪੰਜਾਬ ਅਤੇ ਪੰਜਾਬੀਅਤ ਨੂੰ ਬਚਾਉਣਾ ਕਿਸ ਨੇ ਆ? ਕੌਣ ਉਠੂ? ਕਿਹਦੀ ਜ਼ਿੰਮੇਵਾਰੀ ਆ ਪੰਜਾਬ ਨੂੰ ਬਚਾਉਣ ਦੀ, ਪੰਜਾਬੀਅਤ ਨੂੰ ਬਚਾਉਣ ਦੀ? ਜੋ ਸਾਨੂੰ ਸਭ ਨੂੰ ਆਪ ਹੀ ਕੋਈ ਹੰਭਲਾ ਮਾਰਨਾ ਪੈਣਾ। ਅਸੀਂ ਆਪਣਾ ਆਲਾ ਦੁਆਲਾ ਸਾਫ਼ ਕਰੀਏ, ਵਾਤਾਵਰਨ ਬਚਾਈਏ, ਰੁੱਖ ਲਗਾਈਏ, ਪਾਣੀ ਨੂੰ ਬਚਾਈਏ, ਪੰਜਾਬੀਅਤ ਨੂੰ ਬਚਾਈਏ। ਅੰਗਰੇਜ਼ੀ ਕੋਈ ਬਹੁਤ ਵੱਡੀ ਪੜ੍ਹਾਈ ਨਹੀਂ ਹੈ, ਸਿੱਖਣੀ ਚਾਹੀਦੀ ਹੈ, ਜ਼ਰੂਰੀ ਆ, ਪਰ ਪੰਜਾਬੀਅਤ ਨੂੰ ਭੁੱਲੋ, ਪੰਜਾਬੀਅਤ ਨਾ ਭੁੱਲੋ, ਪੰਜਾਬ ਦਾ ਸੱਭਿਆਚਾਰ ਨਾ ਭੁੱਲੋ, ਪੰਜਾਬ ਦਾ ਕਲਚਰ ਨਾ ਭੁੱਲੋ, ਪੰਜਾਬ ਦਾ ਪਹਿਰਾਵਾ ਨਾ ਭੁੱਲੋ ਯਾਰ। ਅੱਜ ਲੋੜ ਆ ਸਾਨੂੰ। ਆਓ ਹੰਭਲਾ ਮਾਰੀਏ ਰਲ ਕੇ ਕਿ ਆਉਣ ਵਾਲੀਆਂ ਪੀੜ੍ਹੀਆਂ ਤੇ ਸੁੰਦਰ ਤੇ ਸੁਰੱਖਿਅਤ ਭਵਿੱਖ ਲਈ ਜਿਹੜੀ ਸਾਡੀ ਪੀੜ੍ਹੀ ਹੈ ਨਾ, ਸਾਨੂੰ ਦੋਸ਼ ਨਾ ਦੇਵੇ ਕਿ ਸਾਡੇ ਪੁਰਖਿਆਂ ਨੇ ਕੁਛ ਕੀਤਾ ਨਹੀਂ, ਸਾਡੇ ਲਈ ਕੁਛ ਛੱਡ ਕੇ ਨਹੀਂ ਗਏ। ਨਾ ਤਾਂ ਪਾਣੀ ਬਚਣਾ, ਨਾ ਹਾਣੀ ਬਚਣਾ, ਨਾ ਕਹਾਣੀ ਬਚਣੀ ਪੰਜਾਬ ਦੀ, ਕੁਛ ਵੀ ਨਹੀਂ ਬਚਣਾ। ਇਤਿਹਾਸ ਨਹੀਂ ਸੁਣਾਉਣਾ ਕਿਸੇ ਨੇ ਪੰਜਾਬ ਦਾ, ਮਹਾਰਾਜਿਆਂ ਦਾ ਇਤਿਹਾਸ, ਰਿਸ਼ੀਆਂ ਮੁਨੀਆਂ ਦਾ ਇਤਿਹਾਸ, ਗੁਰੂਆਂ ਪੀਰਾਂ ਦਾ ਇਤਿਹਾਸ, ਪੰਜਾਬ ਦੇ ਗੱਭਰੂਆਂ ਦਾ ਇਤਿਹਾਸ, ਪੰਜਾਬ ਦੇ ਸੂਰਬੀਰ ਬਹਾਦਰਾਂ ਦਾ ਇਤਿਹਾਸ ਸਾਨੂੰ ਕਿਸੇ ਨੇ ਕਹਾਣੀਆਂ ਨਹੀਂ। ਦਾਦੀਆਂ ਨਾਨੀਆਂ ਤੇ ਹੁਣ ਹੀ ਸੁਣਾਉਣੋਂ ਹਟ ਗਈਆਂ। ਅੱਗੇ ਬੱਚਾ ਦਾਦੀ ਨਾਨੀ ਦੀ ਕਹਾਣੀ ਸੁਣੇ ਬਿਨਾਂ ਸੌਂਦਾ ਨਹੀਂ ਸੀ। ਕਿੱਥੇ ਆ? ਕਿਉਂਕਿ ਅਸੀਂ ਸੰਯੁਕਤ ਪਰਿਵਾਰ ਵੰਡ ਲਿਆ, ਅਸੀਂ ਕਮਰੇ ਵੰਡ ਲਏ। ਨਾ ਤਾਂ ਉਹ ਫਰਾਟੇ ਪੱਖੇ ਲਾ ਕੇ ਅਸੀਂ ਸੌਂਦੇ ਹੀ ਆ, ਤੇ ਨਾ ਸਾਡਾ ਪਰਿਵਾਰ ਹੀ ਆ, ਨਾ ਬੱਚਾ ਅੱਜ ਦਾਦਾ ਦਾਦੀ ਦੇ ਨਾਲ ਰਹਿੰਦਾ। ਸਭ ਕੁਝ ਤੇ ਵੰਡ ਲਿਆ। ਕਿਵੇਂ ਅਸੀਂ ਉਹ ਕਹਾਣੀਆਂ ਸੁਣਾਂਗੇ? ਸਾਡਾ ਇਤਿਹਾਸ ਭੁੱਲ ਜਾਵੇਗਾ। ਕਹਿੰਦੇ ਹੁੰਦੇ ਆ ਨਾ, ਜੇ ਕਿਸੇ ਕੌਮ ਨੂੰ ਬਰਬਾਦ ਕਰਨਾ ਨਾ, ਤਾਂ ਉਹਦਾ ਇਤਿਹਾਸ ਉਹਦੇ ਕੋਲੋਂ ਖੋਹ ਲਓ। ਉਹ ਯਾਰ, ਸਾਡੇ ਕੋਲੋਂ ਸਭ ਕੁਝ ਖੋਹ ਲਿਆ, ਸਾਡੀ ਨੌਜਵਾਨੀ ਖੋਹੀ ਜਾ ਰਹੀ ਹੈ, ਵਿਦੇਸ਼ਾਂ ਦੇ ਵਿੱਚ ਬੈਠ ਗਈ ਹੈ, ਸਾਡੀ ਜ਼ੁਬਾਨ ਸਾਡੇ ਕੋਲੋਂ ਖੋਹੀ ਜਾ ਰਹੀ ਹੈ। ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਇਹ ਆਉਣ ਵਾਲਾ ਸਮਾਂ ਬੜਾ ਭਿਆਨਕ ਆ। ਆਓ ਹੰਭਲਾ ਮਾਰੀਏ, ਮੌਜੂਦਾ ਪੀੜ੍ਹੀ ਨੂੰ ਸੰਭਾਲਣਾ ਪਵੇਗਾ। ਨੌਜਵਾਨ ਨਸ਼ਿਆਂ ਦੇ ਰਾਹ ਤੇ ਤੁਰ ਪਏ, ਗੈਂਗਸਟਰਾਂ ਦੇ ਰਾਹ ਤੇ ਤੁਰ ਪਏ, ਚੋਰੀਆਂ ਡਕੈਤੀਆਂ ਦੇ ਰਾਹ ਤੇ ਤੁਰ ਪਏ। ਭਟਕੇ ਹੋਏ ਨੌਜਵਾਨਾਂ ਨੂੰ ਮੁੜ ਲੀਹਾਂ ਤੇ ਲਿਆਉਣਾ ਪਵੇਗਾ। ਇਸ ਕੰਮ ਨੂੰ ਇੱਕ ਮਹਾਂਯੁੱਗ ਸਮਝਦੇ ਹੋਏ ਸਮਾਜ ਦੇ ਹਰ ਖੇਤਰ ਚੋਂ ਹਰ ਆਮ ਤੇ ਖਾਸ ਪੰਜਾਬੀ ਨੂੰ ਆਪਣੇ ਸਹਿਯੋਗ ਰੂਪੀ ਅਦੁੱਤੀ ਜਿਹੜੀ ਅਗਾਂਹਵਧੂ ਸੋਚ ਆ, ਉਹਨੂੰ ਨਾਲ ਲੈ ਕੇ ਜਾਣਾ ਪਵੇਗਾ, ਸਮਾਂ ਦੇਣਾ ਪਵੇਗਾ, ਤਾਂ ਹੀ ਅਸੀਂ ਪੰਜਾਬ ਅਤੇ ਪੰਜਾਬੀਆਂ ਨੂੰ ਬਚਾਉਣ 'ਚ ਕਾਮਯਾਬ ਹੋ ਸਕਾਂਗੇ। ਹਜੇ ਵੀ ਸਮਾਂ ਮੁੜ ਉੱਠੀਏ, ਉਹ ਪੰਜਾਬੀ ਪੰਜਾਬ ਤੇ ਪੰਜਾਬੀਅਤ ਨੂੰ ਬਚਾਈਏ ਜੋ ਸਾਡੇ ਕੋਲੋਂ ਦੂਰ ਜਾ ਰਹੀ ਹੈ। ਪੰਜਾਬ ਦਾ ਵਾਤਾਵਰਨ ਖਰਾਬ ਹੋ ਰਿਹਾ, ਪੰਜਾਬ ਦੇ ਪਾਣੀ ਖਰਾਬ ਹੋ ਰਹੇ, ਪੰਜਾਬ ਦੀ ਧਰਤੀ ਖਰਾਬ ਹੋ ਰਹੀ, ਪੰਜਾਬ ਦੀ ਨੌਜਵਾਨੀ ਖਰਾਬ ਹੋ ਰਹੀ, ਪੰਜਾਬ ਦੇ ਨੌਜਵਾਨ ਵਿਦੇਸ਼ਾਂ ਜਾ ਰਹੇ, ਕਿੱਤਾ ਮੁਖੀ ਖਤਮ ਹੋ ਗਿਆ। ਪੰਜਾਬ ਦੇ ਵਿੱਚ ਨੌਜਵਾਨ ਕੰਮ ਕਰਕੇ ਖੁਸ਼ ਨਹੀਂ ਹੈ, ਬੇਰੁਜ਼ਗਾਰੀ ਹੈ। ਹਜੇ ਵੀ ਮੌਕਾ, ਸੰਭਲ ਜਾਈਏ, ਪੰਜਾਬ ਦੀ ਸਿੱਖਿਆ ਬਚਾ ਲਈਏ, ਪੰਜਾਬ ਦਾ ਸਿਹਤ ਸਹੂਲਤਾਂ ਬਚਾ ਲਈਏ। ਖਾਸ ਕਰਕੇ ਸਾਡੀ ਐਜੂਕੇਸ਼ਨ ਤੇ ਬਹੁਤ ਵੱਡਾ ਡਾਕਾ ਪੈ ਗਿਆ। ਪੰਜਾਬ ਦੀ ਸਿੱਖਿਆ ਨੂੰ ਬਚਾਉਣਾ ਪਵੇਗਾ, ਪੰਜਾਬ ਦੀ ਪੜ੍ਹਾਈ ਨੂੰ ਬਚਾਉਣਾ ਪਵੇਗਾ, ਪੰਜਾਬ ਦੇ ਕਲਚਰ ਨੂੰ ਬਚਾਉਣਾ ਪਵੇਗਾ, ਜੇ ਅਸੀਂ ਪੰਜਾਬ ਬਚਾਉਣਾ ਤੇ। ਸੋ ਦੋਸਤੋ, ਇੱਕ ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਦੁਬਾਰਾ ਮਿਲਦੇ ਹਾਂ।